ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ ਜਾਣਾਂਗੇ, ਭਾਗ ਤੇਰਾਂ। ਭਾਈ ਭਾਨੂ, ਬਹਿਲਾ ਤੇ ਬਸੰਤੇ ਨੂੰ ਉਪਦੇਸ਼। ਰਾਜਮਹਿਲਪੁਰ ਵਿਖੇ ਭਾਈ ਭਾਨੂ, ਭਾਈ ਬਹਿਲਾ, ਭਾਈ ਬਸੰਤਾ ਵਸਦੇ ਸਨ। ਪ੍ਰੇਮ ਭਗਤੀ ਦੁਆਰੇ ਗੁਰਸਿੱਖੀ ਨੂੰ ਤਾਰਦੇ ਹੋਏ ਸਤਨਾਮ ਦਾ ਜਪ ਕਰਦੇ ਸਨ। ਧਰਮ ਦੀ ਕਮਾਈ ਕਰਕੇ ਦਸਵੰਧ ਕੱਢਦੇ ਸਨ। ਸੋ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨ ਨੂੰ ਆਏ। ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਨੂੰ ਬ੍ਰਾਹਮਣ ਲੋਕ ਕਹਿੰਦੇ ਹਨ ਕਿ ਸ਼ਾਸਤਰ ਅਨੁਸਾਰ ਤੀਰਥ ਯਾਤਰਾ, ਵਰਤ, ਹੋ ਤਪ ਆਦਿਕ ਕਰਮ ਕਰਨੇ ਪੁਰਸ਼ ਵਾਸਤੇ ਲਿਖੇ ਹਨ। ਤੁਸੀਂ ਇਹਨਾਂ ਵਿੱਚੋਂ ਕੋਈ ਨਹੀਂ ਕਰਦੇ, ਨਾ ਹੀ ਤੁਸੀਂ ਵਿਧੀ ਸੰਯੁਕਤ ਦਾਨ ਆਦਿਕ ਬ੍ਰਾਹਮਣਾਂ ਨੂੰ ਦਿੰਦੇ ਹੋ, ਇਸ ਲਈ ਤੁਹਾਡਾ ਜਨਮ ਨਿਸਫਲ ਹੈ। ਗੁਰੂ ਜੀ ਬੋਲੇ, ਤੁਸੀਂ ਕਿਸੇ ਦੀ ਨਾ ਸੁਣੋ, ਇੱਕ ਸਤਨਾਮ ਦਾ ਆਸਰਾ ਪਕੜੀ ਰੱਖੋ, ਸਵਾਸ ਸਵਾਸ ਵਾਹਿਗੁਰੂ ਨਾਮ ਦਾ ਜਪ ਕਰੋ, ਧਰਮ ਦੀ ਕਮਾਈ ਕਰਕੇ ਸੰਗਤ ਦੀ ਸੇਵਾ ਕਰੋ, ਇਸੇ ਵਿੱਚ ਹੀ ਸਭ ਤੀਰਥ, ਤਪ, ਦਾਨ, ਹੋਮ ਆਦਿਕ ਹੋ ਜਾਣਗੇ। ਜਿਸ ਤਰ੍ਹਾਂ ਤੁਸੀਂ ਇਕਾਂਗ ਲਿਖ ਕੇ ਅੱਗੇ ਬਿੰਦੀਆਂ ਲਾਈ ਜਾਓ ਤਾਂ ਉਹ ਬਹੁਗੁਣੀ ਹੁੰਦੀ ਜਾਏਗੀ। ਜੇਕਰ ਬਿੰਦੀ ਲਿਖ ਕੇ ਅੱਗੇ ਬਿੰਦੀਆਂ ਲਗਾਈ ਜਾਓ ਤਾਂ ਕੁਝ ਨਹੀਂ ਬਣਦਾ। ਇਸੇ ਤਰ੍ਹਾਂ ਇੱਕ ਸਤਨਾਮ ਤੋਂ ਬਿਨਾਂ ਤੀਰਥ ਯਾਤਰਾ, ਪੁੰਨ, ਹੋਮ ਆਦਿਕ ਕਰਮ ਕਿਸੇ ਕੰਮ ਨਹੀਂ। ਜੇਕਰ ਇੱਕ ਸਤਨਾਮ ਜਪਦੇ ਹੋ ਤਾਂ ਸਭ ਫਲ ਵਿੱਚੇ ਹੀ ਆ ਜਾਂਦੇ ਹਨ। ਭਾਈ ਬਦਲੀ ਸੋਢੀ, ਭਾਈ ਗੋਪਾਲ ਸੇਠ ਨੂੰ ਉਪਦੇਸ਼। ਭਾਈ ਬਦਲੀ ਸੋਢੀ, ਭਾਈ ਗੋਪਾਲ ਸੇਠ ਗੁਰੂ ਜੀ ਦੇ ਹਜ਼ੂਰ ਹੀ ਰਹਿੰਦੇ ਸਨ। ਸੰਗਤ ਦੀ ਸੇਵਾ ਕਰਨੀ, ਸਤਨਾਮ ਦਾ ਜਪ ਕਰਨਾ ਉਹਨਾਂ ਦੀ ਕਾਰ ਸੀ। ਇੱਕ ਦਿਨ ਦੋਨਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਉਹ ਉਪਦੇਸ਼ ਦਿਓ ਜਿਸ ਤੇ ਉੱਚ ਪਦਵੀ ਪ੍ਰਾਪਤ ਹੋ ਜਾਵੇ। ਗੁਰੂ ਜੀ ਬੋਲੇ, ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਜਿਸ ਜਿੱਥੋਂ ਤੱਕ ਹੋ ਸਕੇ ਨਿਮਰਤਾ ਧਾਰਨ ਕਰੋ। ਦੇਖੋ, ਫੁਹਾਰ ਦਾ ਜਲ ਜਿੰਨਾ ਨੀਵਾਂ ਡਿੱਗੇ ਉਤਨਾ ਹੀ ਉੱਚਾ ਹੁੰਦਾ ਹੈ। ਸ਼੍ਰੀ ਵਿਸ਼ਨੂੰ ਭਗਵਾਨ ਜੀ ਦੀ ਵੱਖੀ ਵਿੱਚ ਭਿਰਗੂ ਰਿਖੀਸ਼ਵਰ ਨੇ ਅਜਮਾਇਸ਼ ਕਰਨ ਦੀ ਖਾਤਰ ਜਾ ਕੇ ਲੱਤ ਮਾਰੀ। ਭਗਵਾਨ ਨੇ ਨਿਮਰਤਾ ਪੂਰਵਕ ਉੱਠ ਕੇ ਭਿਰਗੂ ਜੀ ਦੇ ਚਰਨ ਨੂੰ ਨਾਪਿਆ ਅਰ ਖਿਮਾ ਮੰਗੀ ਤੇ ਨਾਲ ਹੀ ਆਖਿਆ, ਹਮੇਸ਼ਾ ਆਪ ਦਾ ਚਰਨ ਦਾ ਚਿੰਨ੍ਹ ਸਾਡੇ ਸਰੀਰ ਤੇ ਦਿਸਦਾ ਰਹੇਗਾ। ਜਦ ਪਾਂਡਵਾਂ ਨੇ ਰਾਜਸੂਯ ਜੱਗ ਕਰਨਾ ਆਰੰਭਿਆ ਤਾਂ ਸਭ ਨੇ ਆਪੋ ਆਪਣੀ ਮਰਜ਼ੀ ਨਾਲ ਸੇਵਾ ਵੰਡ ਲਈ। ਜਦ ਸ਼੍ਰੀ ਕ੍ਰਿਸ਼ਨ ਜੀ ਦੀ ਵਾਰੀ ਆਈ ਤਾਂ ਭਗਵਾਨ ਕ੍ਰਿਸ਼ਨ ਜੀ ਨੇ ਸਭ ਦੇ ਚਰਨ ਧੋਣ ਤੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਸੰਭਾਲੀ। ਇਸ ਤਰ੍ਹਾਂ ਹੀ ਸ੍ਰੀ ਗੁਰੂ ਅੰਗਦ ਸਾਹਿਬ ਜੀ ਦੇ ਪੁੱਤਰ ਦਾਸੂ ਜੀ ਨੇ ਈਰਖਾ ਵਿੱਚ ਹੋ ਕੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਲੱਤ ਦਾ ਪ੍ਰਹਾਰ ਕੀਤਾ ਸੀ।
ਸ੍ਰੀ ਗੁਰੂ ਜੀ ਨੇ ਨਿਮਰਤਾ ਨਾਲ ਉੱਠ ਕੇ ਦਾਸੂ ਜੀ ਦੇ ਚਰਨ ਨੂੰ ਦੱਬਿਆ, ਆਖਿਆ ਕਿ ਸਾਡੇ ਸਰੀਰ ਦੇ ਕਠੋਰ ਹੱਡ ਨਿਕਲੇ ਹੋਏ ਹਨ, ਆਪਦੇ ਚਰਨ ਨੂੰ ਚੋਟ ਲੱਗੀ ਹੋਵੇਗੀ। ਸੋ ਇਸ ਪ੍ਰਕਾਰ ਭਾਈ ਬਦਲੀ ਜੀ ਨੀਵੇਂ ਹੋਣ ਤੋਂ ਉੱਚ ਪਦਵੀ ਪ੍ਰਾਪਤ ਹੁੰਦੀ ਹੈ। ਭਾਈ ਸੁੰਦਰ ਨੂੰ ਉਪਦੇਸ਼। ਇੱਕ ਚੱਡਾ ਭਾਈ ਸੁੰਦਰ ਆਗਰੇ ਵਿੱਚ ਰਹਿਣ ਵਾਲਾ ਨਿਤ ਹੀ ਗੁਰਬਾਣੀ ਕਥਾ ਕੀਰਤਨ ਵਿੱਚ ਪ੍ਰਵੇਸ਼ ਕਰਦਾ, ਜਿੱਥੇ ਵੀ ਗੁਰਕੀਰਤ ਹੁੰਦਾ ਪਹੁੰਚ ਕੇ ਸੇਵਾ ਕਰਦਾ। ਇੱਕ ਦਿਨ ਯਥਾ ਯੋਗ ਭੇਟਾ ਲੈ ਕੇ ਗੁਰੂ ਜੀ ਪਾਸ ਹਾਜ਼ਰ ਹੋਇਆ। ਮੱਥਾ ਟੇਕ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਬਿਕਾਰ ਤੇ ਹਟੇ, ਇਸ ਦਾ ਭਾਵ ਦੱਸੋ। ਗੁਰੂ ਜੀ ਬੋਲੇ, ਸਤਿਗੁਰੂ ਚਾਰ ਤਰ੍ਹਾਂ ਦੇ ਹੁੰਦੇ ਹਨ। ਨੰਬਰ ਇੱਕ ਗੁਰੂ ਭ੍ਰਿੰਗੀ ਦੀ ਤਰ੍ਹਾਂ ਹੁੰਦਾ ਹੈ, ਜੋ ਭਿੰਗੀ ਹੋਏ ਮੋਏ ਹੋਏ ਕੀੜੇ ਪਤੰਗੇ ਨੂੰ ਲਿਜਾ ਕੇ ਜਿੰਦਾ ਕਰਕੇ ਭਿੰਗੀ ਬਣਾ ਦਿੰਦਾ ਹੈ, ਮਗਰ ਉਹ ਬਣੀ ਹੋਈ ਭ੍ਰਿੰਗੀ ਅੱਗੇ ਕਿਸੇ ਨੂੰ ਨਹੀਂ ਬਣਾ ਸਕਦੀ। ਦੂਜਾ ਗੁਰੂ ਚੰਦਨ ਦੀ ਤਰ੍ਹਾਂ ਹੁੰਦਾ ਹੈ, ਜੋ ਚੰਦਨ ਸਮੇਂ ਅਨੁਸਾਰ ਦੂਸਰਿਆਂ ਦਰਖਤਾਂ ਨੂੰ ਚੰਦਨ ਕਰ ਦਿੰਦਾ ਹੈ, ਮਗਰ ਦੂਸਰੇ ਚੰਦਨ ਹੋਏ ਹੋਏ ਹੋਰਨਾਂ ਨੂੰ ਚੰਦਨ ਨਹੀਂ ਕਰ ਸਕਦੇ। ਤੀਜਾ ਗੁਰੂ ਪਾਰਸ ਵਾਂਗ ਹੁੰਦਾ ਹੈ, ਜਿਸ ਤਰ੍ਹਾਂ ਪਾਰਸ ਧਾਤਾਂ ਨਾਲ ਲੱਗ ਕੇ ਸੋਨਾ ਕਰ ਦਿੰਦਾ ਹੈ, ਮਗਰ ਉਹ ਸੋਨਾ ਅੱਗੇ ਕਿਸੇ ਨੂੰ ਕੁਝ ਨਹੀਂ ਕਰ ਸਕਦਾ। ਚੌਥਾ ਗੁਰੂ ਦੀਪਕ ਸਮਾਨ ਹੁੰਦਾ ਹੈ, ਜੋ ਦੂਸਰੇ ਦੀਵੇ ਨੂੰ ਜਗਾ ਕੇ ਆਪਣੇ ਵਰਗਾ ਪ੍ਰਕਾਸ਼ਮਾਨ ਕਰ ਦਿੰਦਾ ਹੈ, ਅੱਗੋਂ ਦੂਸਰਾ ਦੀਵਾ ਵੀ ਤੀਸਰੇ ਦੀਵੇ ਨੂੰ ਪ੍ਰਕਾਸ਼ ਕਰ ਸਕਦਾ ਹੈ। ਸੋ ਸ਼੍ਰੀ ਗੁਰੂ ਨਾਨਕ ਦੇਵ ਜੀ ਚੌਹਾਂ ਗੁਰੂਆਂ ਨਾਲੋਂ ਉੱਚੇ ਸਤਿਗੁਰੂ ਸਨ। ਸਿਰਫ ਸਿੱਖਾਂ ਨੂੰ ਵਿਕਾਰਾਂ ਤੋਂ ਹਟਣ ਦੀ ਲੋੜ ਹੈ। ਗੁਰੂ ਜੀ ਉਸ ਦੇ ਬੰਧਨ ਕੱਟ ਕੇ ਬ੍ਰਹਮ ਗਿਆਨੀ ਕਰ ਦਿੰਦੇ ਹਨ। ਭਾਈ ਮੋਹਨ ਨੂੰ ਉਪਦੇਸ਼। ਭਾਈ ਮੋਹਨ ਢਾਕੇ ਦੇ ਰਹਿਣ ਵਾਲਾ ਗੁਰੂ ਘਰ ਦਾ ਪ੍ਰੇਮੀ ਸਿੱਖ ਚੱਲ ਕੇ ਗੁਰੂ ਜੀ ਦੀ ਸ਼ਰਨ ਆਇਆ। ਯਥਾ ਸ਼ਕਤ ਭੇਟਾ ਰੱਖ ਕੇ ਮੱਥਾ ਟੇਕਿਆ। ਇੱਕ ਦਿਨ ਪਾਸ ਬੈਠ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਨਮ ਮਰਨ ਦੇ ਕਸ਼ਟ ਨੂੰ ਨਿਵਰਤ ਕਰੋ। ਗੁਰੂ ਜੀ ਨੇ ਕਿਹਾ, ਆਪਣੇ ਸਰੂਪ ਦਾ ਧਿਆਨ ਕਰਨ ਦਾ ਅਭਿਆਸ ਕਰੋ। ਇਹ ਦੱਸੋ ਜੋ ਤੁਸੀਂ ਆਪਣੇ ਸਰੂਪ ਨੂੰ ਕੀ ਜਾਣਦੇ ਹੋ? ਭਾਈ ਮੋਹਨ ਜੀ ਨੇ ਆਖਿਆ, ਮਹਾਰਾਜ, ਜੋ ਕੁਝ ਨਜ਼ਰ ਆ ਰਿਹਾ ਹੈ, ਇਹੋ ਹੀ ਸਰੀਰ ਦਾ ਸਦਾ ਰੂਪ ਹੈ। ਗੁਰੂ ਜੀ ਬੋਲੇ, ਇਹ ਸਭ ਸਰੀਰ ਪੰਜ ਤੱਤ ਕੇ ਪਿੰਜਰੇ ਹਨ। ਇਹ ਤੁਹਾਡਾ ਸਰੂਪ ਨਹੀਂ। ਤੁਹਾਡਾ ਸਰੂਪ ਉਹ ਹੈ ਜੋ ਇਸ ਸਰੀਰ ਤੋਂ ਪਹਿਲਾਂ ਵੀ ਸੀ, ਇਸ ਸਰੀਰ ਵਿੱਚ ਹੁਣ ਵੀ ਹੈ, ਇਸ ਸਰੀਰ ਦੇ ਨਾਸ ਹੋਣ ਤੇ ਪਿੱਛੋਂ ਵੀ ਰਹੇਗਾ। ਬ੍ਰਹਮਾ ਤੋਂ ਲੈ ਕੇ ਕੀੜੀ ਪਰਯੰਤ ਜੋ ਚੇਤਨ ਸਦਕਾ ਵਿਆਪਕ ਹੈ, ਉਸ ਨੂੰ ਆਪਣਾ ਸਰੂਪ ਸਮਝੋ। ਇਤਿਆਦਿਕ ਬ੍ਰਹਮ ਗਿਆਨ ਸਮਝਾ ਕੇ ਮੋਹਨ ਦੇ ਅੰਦਰ ਪ੍ਰਕਾਸ਼ ਕਰ ਦਿੱਤਾ। ਕਸ਼ਮੀਰ ਵਿੱਚ ਮਾਈ ਭਾਗ ਭਰੀ ਨੇ ਅਰਾਧਨਾ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਾਧੋ ਦਾਸ ਸੋਢੀ ਨੂੰ ਕਸ਼ਮੀਰ ਵਿੱਚ ਗੁਰਸਿੱਖੀ ਦਾ ਪ੍ਰਚਾਰ ਕਰਨ ਲਈ ਭੇਜਿਆ।
ਸੋ ਤਿਸਨੇ ਬਹੁਤ ਪ੍ਰਚਾਰ ਕਰਕੇ ਗੁਰਸਿੱਖੀ ਫੈਲਾਈ, ਧਰਮਸ਼ਾਲਾ ਬਣਵਾਈ, ਜਿੱਥੇ ਕਥਾ ਵਾਰਤਾ, ਸ਼ਬਦ ਕੀਰਤਨ ਹੁੰਦਾ ਰਹੇ। ਉੱਥੇ ਇੱਕ ਸੇਵਾਦਾਸ ਬ੍ਰਾਹਮਣ ਗੁਰੂ ਘਰ ਦਾ ਸਿੱਖ ਬਣਿਆ, ਜੋ ਪੂਰਨ ਸ਼ਰਧਾਵਾਨ ਹੋਇਆ। ਕਈ ਵਾਰ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਜੋੜ ਮੇਲ ਕਰਵਾਉਂਦਾ ਤੇ ਸੰਗਤ ਦੀ ਸੇਵਾ ਕਰਦਾ। ਆਪਣੇ ਪੁੱਤਰ ਨੂੰ ਮਾਂ ਨੇ ਵੇਖਿਆ ਕਿ ਇਹ ਕਿਸ ਗੁਰੂ ਦਾ ਸੇਵਕ ਬਣਿਆ ਹੈ। ਉਹ ਵੀ ਰੋਜ਼ ਧਰਮਸ਼ਾਲਾ ਵਿਖੇ ਜਾ ਕੇ ਗੁਰੂ ਜੀ ਦੀ ਮਹਿਮਾ ਸੁਣਨ ਲੱਗੀ। ਮਾਈ ਨੂੰ ਅਜਿਹਾ ਪ੍ਰੇਮ ਵਧਿਆ ਜੋ ਗੁਰੂ ਜੀ ਉੱਪਰ ਈਸ਼ਵਰ ਭਾਵਨਾ ਹੋ ਗਈ। ਇੱਕ ਦਿਨ ਪੁੱਤਰ ਨੂੰ ਪੁੱਛਣ ਲੱਗੀ, ਸੇਵਾਦਾਸ, ਮੇਰਾ ਸਰੀਰ ਬਿਰਧ ਹੈ, ਇਤਨੀ ਦੂਰ ਜਾ ਕੇ ਕਿਸ ਤਰ੍ਹਾਂ ਸਤਿਗੁਰਾਂ ਦਾ ਦਰਸ਼ਨ ਕਰਾਂ? ਮੈਨੂੰ ਦਰਸ਼ਨਾਂ ਤੋਂ ਬਿਨਾਂ ਤ੍ਰਿਪਤੀ ਨਹੀਂ ਹੁੰਦੀ। ਮੈਂ ਸੁਣਿਆ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਸਭਨਾਂ ਦੇਸਾਂ ਵਿੱਚ ਫਿਰੇ ਹਨ ਤੇ ਬਾਕੀ ਦੇ ਸਤਿਗੁਰ ਉਤਨੇ ਨਹੀਂ ਫਿਰੇ। ਸੇਵਦਾਸ ਜੀ ਬੋਲੇ, ਮਾਤਾ ਜੀ, ਗੁਰੂ ਜੀ ਪਾਸ ਇਸ ਵਕਤ ਸ਼ਾਹੀ ਸਮਾਨ ਹੈ। ਸੇਵਕ ਸਿੱਖ, ਫੌਜਾਂ, ਘੋੜੇ ਆਦਿ ਲਾਮ ਲਸ਼ਕਰ ਹੈ। ਉਹਨਾਂ ਦਾ ਆਉਣਾ ਮੁਸ਼ਕਲ ਹੈ। ਤੁਸੀਂ ਉਹਨਾਂ ਦੇ ਚਰਨ ਦਾ ਧਿਆਨ ਹੀ ਕਰੀ ਜਾਓ। ਜੇਕਰ ਸਾਡਾ ਸੱਚਾ ਪ੍ਰੇਮ ਦੇਖਣਗੇ ਤਾਂ ਆਪ ਹੀ ਕਦੀ ਨਾ ਕਦੀ ਆਣ ਕੇ ਦਰਸ਼ਨ ਦੇਣਗੇ, ਕਿਉਂਕਿ ਉਹ ਘਟ ਘਟ ਦੀ ਜਾਣਨਹਾਰੇ ਹਨ। ਮਾਈ ਨੇ ਪ੍ਰੇਮ ਵਿੱਚ ਆਣ ਕੇ ਪ੍ਰਣ ਕੀਤਾ ਕਿ ਮੈਂ ਆਪਣੇ ਹੱਥੀਂ ਸੂਤ ਕੱਤ ਕੇ ਕੱਪੜਾ ਬਣਾਉਂਦੀ ਹਾਂ, ਉਸ ਦਾ ਜਾਮਾ ਸਿਉਂ ਕੇ ਗੁਰੂ ਜੀ ਵਾਸਤੇ ਰੱਖਦੀ ਹਾਂ। ਉਹ ਜਾਮਾ ਗੁਰੂ ਜੀ ਆਣ ਕੇ ਪਾਉਣਗੇ। ਮਾਈ ਭਾਗ ਭਰੀ ਨੇ ਸੋਹਣਾ ਸੂਤਰ ਕੱਤਿਆ, ਵਟਵਾ ਕੇ ਕੱਪੜਾ ਉਣਾਇਆ। ਪ੍ਰੇਮ ਨਾਲ ਗੁਰੂ ਘਰ ਗੁਰੂ ਗੁਰੂ ਜਪਦੀ ਹੋਈ ਨੇ ਰੀਝਾਂ ਨਾਲ ਜਾਮਾ ਸੀਤਾ। ਇੱਕ ਉੱਦਮ ਚੌਂਕੀ ਡਾਹ ਕੇ ਕੱਪੜਾ ਵਿਛਾਇਆ, ਉੱਪਰ ਉਹ ਜਾਮਾ ਧਰ ਕੇ ਰੁਮਾਲ ਪਾਇਆ ਤੇ ਰੋਜ਼ ਧੂਪ ਦੀਪ ਫੁੱਲ ਆਦਿਕ ਨਾਲ ਪੂਜਾ ਕਰਨ ਲੱਗੀ ਤੇ ਪ੍ਰਾਰਥਨਾ ਕਰਨ ਲੱਗੀ, ਹੇ ਸਤਿਗੁਰੂ, ਮੈਂ ਅੰਤ ਸਮੇਂ ਨੂੰ ਪ੍ਰਾਪਤ ਹੋਣ ਵਾਲੀ ਹਾਂ। ਆਪ ਕਿਰਪਾ ਕਰਕੇ ਜਾਮਾ ਪਹਿਨੋ, ਮੈਨੂੰ ਨਿਮਾਣੀ ਨੂੰ ਦਰਸ਼ਨ ਦੇਵੋ, ਮੁਕਤ ਕਰੋ। ਮਾਈ ਦਾ ਨੇਮ ਧਾਰਿਆ ਹੋਇਆ ਆਂਢ ਗੁਆਂਢ ਸੁਣਿਆ ਗਿਆ। ਲੋਕ ਮਾਈ ਦੇ ਪੁੱਤਰ ਸੇਵਾਦਾਸ ਨੂੰ ਹਾਸੀ ਕਰਨ ਲੱਗੇ ਕਿ ਮਾਈ ਨੇ ਕਠਨ ਪ੍ਰਣ ਧਾਰਿਆ ਹੈ। ਗੁਰੂ ਜੀ ਪਾਸ ਇਸ ਵਕਤ ਲਾਮ ਲਸ਼ਕਰ ਰਾਜਿਆਂ ਵਾਂਗ ਵਧਿਆ ਹੋਇਆ ਹੈ, ਸੋ ਉਹ ਇਤਨੀ ਦੂਰੋਂ ਮਾਈ ਦੇ ਜਾਮੇ ਨੂੰ ਪਹਿਨਣ ਵਾਸਤੇ ਠੀਕ ਆਉਣ ਲੱਗੇ ਹਨ। ਮਾਈ ਨੂੰ ਆਖ ਕਿਸੇ ਆਉਂਦੇ ਜਾਂਦੇ ਸਿੱਖ ਦੇ ਹੱਥ ਜਾਮਾ ਭੇਜ ਦੇ। ਸੇਵਾਦਾਸ ਨੇ ਮਾਈ ਨੂੰ ਜਾ ਕੇ ਸਮਝਾਇਆ ਕਿ ਹਠ ਨੂੰ ਛੱਡ ਦੇ, ਕਿਸੇ ਦੇ ਹੱਥ ਜਾਮਾ ਭੇਜ ਦਿੰਦੇ ਹਾਂ। ਗੁਰੂ ਜੀ ਦਾ ਆਉਣਾ ਮੁਸ਼ਕਲ ਹੈ, ਉਹ ਨਹੀਂ ਆ ਸਕਦੇ। ਮੈਨੂੰ ਬਹੁਤ ਸਿੱਖ ਕਹਿੰਦੇ ਹਨ। ਭਾਈ ਭਾਗ ਭਰੀ ਬੋਲੀ, ਪੁੱਤਰ ਜੀ, ਤਦ ਅਜੇ ਤੈਨੂੰ ਗੁਰੂ ਜੀ ਉੱਪਰ ਪੂਰਨ ਨਿਸ਼ਚਾ ਨਹੀਂ ਆਇਆ। ਮੇਰੇ ਜਿਤਨਾ ਚਿਰ ਪ੍ਰਾਣ ਹਨ, ਉਤਨਾ ਚਿਰ ਤਾਂ ਗੁਰੂ ਜੀ ਨੂੰ ਇੱਥੇ ਸੱਦਾਂਗੀ। ਜੇ ਪ੍ਰਾਣ ਨਿਕਲ ਗਏ ਤਾਂ ਉੱਥੇ ਜਾ ਮਿਲਾਂਗੀ। ਗੁਰੂ ਜੀ ਜ਼ਰੂਰ ਆਉਣਗੇ, ਮੈਨੂੰ ਪੱਕਾ ਨਿਸ਼ਚਾ ਹੈ। ਮਾਈ ਨੇ ਦਿਨ ਰਾਤ ਗੁਰੂ ਜੀ ਨੂੰ ਅਰਾਧਨਾ ਸ਼ੁਰੂ ਕੀਤਾ। ਗੁਰੂ ਜੀ ਨੇ ਕਸ਼ਮੀਰ ਜਾ ਕੇ ਜਾਮਾ ਪਹਿਨਣਾ ਤੇ ਮਾਈ ਭਾਗ ਭਰੀ ਨੂੰ ਨਿਹਾਲ ਕਰਨਾ। ਗੁਰੂ ਜੀ ਅਕਾਲ ਤਖਤ ਦੀਵਾਨ ਸਜਾ ਕੇ ਬੈਠੇ ਸਨ। ਸੁੱਤੇ ਹੀ ਸਾਹਿਬ ਬੁੱਢਾ ਜੀ ਨੂੰ ਸੱਦ ਕੇ ਆਖਣ ਲੱਗੇ, ਆਪ ਨੇ ਕਾਰ ਸੰਭਾਲਣੀ, ਅਸੀਂ ਕਸ਼ਮੀਰ ਚੱਲੇ ਹਾਂ। ਸਾਡੇ ਲਈ ਇੱਕ ਮਾਈ ਨੇ ਬੜਾ ਹੀ ਸੁੰਦਰ ਜਾਮਾ ਸੀਤਾ ਹੈ। ਹੁਣ ਉਸਨੇ ਹਠ ਕੀਤਾ ਹੋਇਆ ਹੈ ਕਿ ਇੱਥੇ ਆਣ ਕੇ ਜਾਮਾ ਪਹਿਨਣ, ਸੋ ਅਸੀਂ ਜਾਮਾ ਪਹਿਨ ਕੇ ਆਉਂਦੇ ਹਾਂ। ਨਾਲ ਹੀ ਉਸ ਮਾਈ ਦਾ ਅੰਤ ਸਮਾਂ ਨੇੜੇ ਹੈ, ਇਸ ਲਈ ਉਸ ਨੂੰ ਗੁਰੂ ਘਰ ਦੀਆਂ ਖੁਸ਼ੀਆਂ ਬਖਸ਼ਣੀਆਂ ਹਨ। ਕੁਝ ਕੁ ਸੂਰਮੇ ਨਾਲ ਲੈ ਕੇ ਗੁਰੂ ਜੀ ਮਾਤਾ ਜੀ ਦੀ ਆਗਿਆ ਅਨੁਸਾਰ ਆਗਿਆ ਪਾ ਕੇ ਤੁਰ ਪਏ। ਪਹਿਲਾਂ ਟਿਕਾਣਾ ਲਾਹੌਰ ਕੀਤਾ, ਸੰਗਤ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਫਿਰ ਹੌਲੀ-ਹੌਲੀ ਅੱਗੇ ਨੂੰ ਤੁਰੇ, ਚਪਰਾੜਪੁਰ ਪਹੁੰਚੇ। ਇੱਕ ਬ੍ਰਾਹਮਣ ਗੁਰੂ ਜੀ ਦੇ ਅਸਵਾਰਾਂ ਨੂੰ ਮਿਲ ਕੇ ਪੁੱਛਣ ਲੱਗਾ, ਇਹ ਕੌਣ ਆ ਰਹੇ ਹਨ? ਸਿੱਖਾਂ ਨੇ ਕਿਹਾ ਕਿ ਇਹ ਸਤਿਗੁਰ ਅੰਤਰਜਾਮੀ ਈਸ਼ਵਰ ਅਵਤਾਰ ਹਨ, ਇਸ ਦੇਸ਼ ਨੂੰ ਤਾਰਨ ਆਏ ਹਨ। ਬ੍ਰਾਹਮਣ ਨੇ ਈਸ਼ਵਰ ਅਵਤਾਰ ਸੁਣ ਕੇ ਤਰਕ ਖਾਧੀ। ਉਤਨੇ ਨੂੰ ਗੁਰੂ ਜੀ ਵੀ ਪਾਸ ਪਹੁੰਚ ਗਏ। ਗੁਰੂ ਜੀ ਨੇ ਬ੍ਰਾਹਮਣ ਨੂੰ ਪੁੱਛਿਆ, ਪੰਡਤ ਜੀ, ਇੱਥੇ ਨੇੜੇ ਕਿਧਰੇ ਵਗਦਾ ਜਲ ਜਾਂ ਤਲਾਬ ਬਾਵਲੀ ਹੈ? ਬ੍ਰਾਹਮਣ ਨੇ ਤਰਕ ਨਾਲ ਆਖਿਆ, ਆਪ ਈਸ਼ਵਰ ਅਵਤਾਰ ਹੋ, ਅੰਤਰਜਾਮੀ ਹੋ, ਸਭ ਕੁਝ ਆਪ ਦੀ ਨਜ਼ਰ ਅੱਗੇ ਹੈ, ਫਿਰ ਸਾਨੂੰ ਕਿਉਂ ਪੁੱਛਦੇ ਹੋ? ਜੋ ਨੇੜੇ ਤੇੜੇ ਪਾਣੀ ਨਾ ਵੀ ਹੋਵਤ, ਉੱਥੇ ਹੀ ਕੱਢ ਲਵੋ। ਗੁਰੂ ਜੀ ਦੇ ਹੱਥ ਵਿੱਚ ਨੇਜਾ ਸੀ। ਨੀਵੀਂ ਜਗ੍ਹਾ ਜਾ ਕੇ ਗੁਰੂ ਜੀ ਨੇ ਜ਼ਮੀਨ ਵਿੱਚ ਨੇਜਾ ਮਾਰਿਆ। ਇੱਕਦਮ ਪਾਣੀ ਦਾ ਫੁਹਾਰਾ ਨਿਕਲਿਆ। ਦੇਖਦਿਆਂ ਦੇਖਦਿਆਂ ਪ੍ਰਵਾਹ ਚੱਲ ਪਿਆ। ਉਸ ਬ੍ਰਾਹਮਣ ਨੇ ਗੁਰੂ ਜੀ ਦੇ ਚਰਨ ਪਕੜ ਲਏ ਅਰ ਬੜੀਆਂ ਬੇਨਤੀਆਂ ਕੀਤੀਆਂ, ਭੁੱਲ ਬਖਸ਼ਾਉਣ ਲੱਗਾ। ਗੁਰੂ ਜੀ ਨੇ ਕਿਰਪਾਲੂ ਹੋ ਕੇ ਉਸ ਨੂੰ ਜਾਤੀ ਅਭਿਮਾਨ ਦੂਰ ਕਰਨ ਦਾ ਉਪਦੇਸ਼ ਦਿੱਤਾ। ਉੱਥੋਂ ਇਸ਼ਨਾਨ ਪਾਣੀ ਕਰਕੇ ਅੱਗੇ ਨੂੰ ਤੁਰੇ, ਕਸ਼ਮੀਰ ਪਹੁੰਚੇ। ਸੇਵਕ ਸਿੱਖ ਸੁਣ ਸੁਣ ਕੇ ਦਰਸ਼ਨ ਨੂੰ ਆਏ, ਕਈ ਪ੍ਰਕਾਰ ਦੇ ਫਲ ਮੇਵੇ ਭੇਟਾ ਲਿਆਏ।